ਮਾਸਕੋ ਨਾਂ ਦਾ ਇੱਕ ਬਹੁਤ ਛੋਟਾ ਜਿਹਾ ਸ਼ਹਿਰ ਹੈ। ਇਹ ਉਹ ਮਾਸਕੋ ਨਹੀਂ ਹੈ ਜੋ ਰਸ਼ੀਆ ਦੀ ਕੈਪੀਟਲ ਹੈ। ਇਹ ਮਾਸਕੋ ਅਮਰੀਕਾ ਦੀ ਇਦਾਹੋ ਸਟੇਟ ਦੇ ਬਿਲਕੁਲ ਨਾਰਥ ਦੇ ਵਿੱਚ ਪੈਂਦਾ, ਪੁਲਮੈਨ ਦੇ ਬਿਲਕੁਲ 10 ਕਿਲੋਮੀਟਰ ਦੂਰੀ ਉੱਪਰ ਆ। ਇਹ ਛੋਟਾ ਜਿਹਾ ਸ਼ਹਿਰ ਜਾਣਿਆ ਜਾਂਦਾ ਤਿੰਨ ਚੀਜ਼ਾਂ ਕਰਕੇ। ਪਹਿਲੀ ਇੱਥੋਂ ਦੀਆਂ ਰੋਲਿੰਗ ਹਿਲਸ, ਦੂਸਰੀ ਇੱਥੋਂ ਦੇ ਕਣਕ ਦੇ ਖੇਤ ਤੇ ਤੀਸਰਾ ਇੱਥੋਂ ਦੀ ਬਹੁਤ ਹੀ ਮਸ਼ਹੂਰ ਯੂਨੀਵਰਸਿਟੀ ਆਫ ਇਦਾਹੋ। ਆਬਾਦੀ ਤਕਰੀਬਨ 25,000 ਦੇ ਨੇੜੇ ਤੇੜੇ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਬਸ਼ਿੰਦੇ ਉਸ ਯੂਨੀਵਰਸਿਟੀ ਦੇ ਜਾਂ ਸਟੂਡੈਂਟ ਨੇ ਜਾਂ ਫਿਰ ਟੀਚਰ ਨੇ। ਹਰ ਕੋਈ ਹਰ ਕਿਸੇ ਨੂੰ ਜਾਣਦਾ ਵਾ। Crime ਇੱਕ ਇਹੋ ਜਿਹੀ ਚੀਜ਼ ਹੈਗੀ ਆ ਜਿਹੜਾ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਹੈ। ਪਰ 13 ਨਵੰਬਰ 2022 ਦੇ ਦਿਨ, ਜਾਂ ਕਹਿ ਲਓ ਰਾਤ ਨੂੰ, ਇਸ ਸ਼ਾਂਤ ਸੁਸਾਇਟੀ ਦੇ ਲਈ ਸਭ ਕੁਝ ਹਮੇਸ਼ਾ ਦੇ ਲਈ ਬਦਲ ਜਾਣ ਵਾਲਾ ਤੇ ਇੱਥੇ ਇੱਕ ਇਹੋ ਜਿਹਾ crime ਹੋਣ ਵਾਲਾ ਵਾ ਜਿਹੜਾ ਕਿ ਅਗਲੇ ਕੁਝ ਮਹੀਨਿਆਂ ਤੱਕ ਪੂਰੀ ਦੁਨੀਆ ਦੇ ਵਿੱਚ ਇੰਟਰਨੈਟ ਦੀ ਹਰ ਇੱਕ ਖਬਰ ਨੂੰ ਡੋਮੀਨੇਟ ਕਰੂਗਾ, ਉਹਨੂੰ ਪਿੱਛੇ ਛੱਡ ਦੂਗਾ ਤੇ ਜਿਸ crime ਦੇ ਬਾਰੇ ਦੇ ਵਿੱਚ ਬਹੁਤ ਸਾਲਾਂ ਤੱਕ ਲੋਕ ਗੱਲਾਂ ਕਰਨਗੇ, ਉਹਨੂੰ ਯਾਦ ਰੱਖਣਗੇ। 13 ਨਵੰਬਰ ਸਨ 2022 ਨੂੰ ਰਾਤ ਦੇ 9 ਵਜੇ ਇਸ ਯੂਨੀਵਰਸਿਟੀ ਆਫ ਇਦਾਹੋ ਦੇ ਦੋ ਸਟੂਡੈਂਟ ਜ਼ੈਨਾ ਕਰਨੋਡਲ ਤੇ ਉਹਦਾ ਬॉयਫ੍ਰੈਂਡ ਐਥਨ ਚੈਪਨ ਰਾਤ ਦੇ ਤਕਰੀਬਨ 9 ਵਜੇ ਸਿਗਮਾਚੀ ਹਾਊਸ ਨਾਮ ਦੇ ਇੱਕ ਰੈਸਟੋਰੈਂਟ ਦੇ ਵਿੱਚ ਬੈਠੇ ਆ। ਜਿਹੜੇ ਘਰ ਦੇ ਵਿੱਚ ਇਹ ਰਹਿ ਰਹੇ ਆ, ਉਹ ਇੱਥੋਂ ਸਿਰਫ 6 ਮਿੰਟ ਦੀ ਦੂਰੀ ਦੇ ਉੱਪਰ ਆ। ਬਿਲਕੁਲ ਇਸੇ ਹੀ ਟਾਈਮ ਇਹਨਾਂ ਦੋਨਾਂ ਦੇ ਦੋ ਹੋਰ ਫਰੈਂਡ ਕੈਲੀ ਗੋਂਜ਼ਾਲਵੇਸ, ਮੈਡੀਸਨ ਮੋਗਨ, ਇਹ ਦੋਨੇ ਹੀ ਲੜਕੀਆਂ ਕਾਰਨਰ ਕਲੱਬ ਨਾਂ ਦੇ ਇੱਕ ਵੇਗਨ ਰੈਸਟੋਰੈਂਟ ਦੇ ਵਿੱਚ ਕੰਮ ਕਰਦੀਆਂ ਨੇ, ਤਾਂ ਇਹ ਦੋਨੇ ਉਸ ਟਾਈਮ ਉੱਥੇ ਮੌਜੂਦ ਹੁੰਦੀਆਂ ਨੇ। ਹੁਣ ਰਾਤ ਦੇ ਤਕਰੀਬਨ 1:30 ਵੱਜ ਚੁੱਕੇ ਆ। ਕੈਲੀ ਗੋਂਜ਼ਾਲਵੇਸ ਤੇ ਮੈਡੀਸਨ ਮੋਗਨ ਆਪਣੇ ਕੰਮ ਤੋਂ ਫ੍ਰੀ ਹੋ ਚੁੱਕੀਆਂ ਨੇ ਤੇ ਉਸ ਤੋਂ ਬਾਅਦ ਸਿਰਫ 6 ਮਿੰਟ ਦੀ ਦੂਰੀ ਦੇ ਉੱਪਰ ਇੱਕ ਫੂਡ ਟਰੱਕ ਹੈਗਾ, ਉੱਥੇ ਉਹ ਜਾਂਦੀਆਂ ਨੇ ਤੇ ਕੁਝ ਖਾਣ ਦੇ ਲਈ ਆਰਡਰ ਕਰਦੀਆਂ ਨੇ। ਤੇ ਉਧਰ ਰਾਤ ਦੇ ਤਕਰੀਬਨ 11:30 ਵਜੇ ਜ਼ੈਨਾ ਕਰਨੋਡਲ ਤੇ ਉਹਦਾ ਬॉयਫ੍ਰੈਂਡ ਐਥਨ ਚੈਪਮੈਨ ਵਾਪਸ ਆਪਣੇ ਘਰੇ ਕਿੰਗ ਰੋਡ ਦੇ ਉੱਪਰ ਜਿਹੜਾ ਹੈਗਾ ਉੱਥੇ ਵਾਪਸ ਚਲੇ ਜਾਂਦੇ ਆ। ਰਾਤ ਦੇ 1:41 ਹੋ ਚੁੱਕੇ ਆ ਤੇ ਵੀਡੀਓ ਫੁਟੇਜ ਦੇ ਵਿੱਚ ਕੈਲੀ ਤੇ ਮੈਡੀਸਨ ਦੋਨਾਂ ਨੂੰ ਫੂਡ ਟਰੱਕ ਦੇ ਕੋਲ ਖੜੇ ਦੇਖਿਆ ਜਾ ਸਕਦਾ। ਹੁਣ ਰਾਤ ਦੇ 1:51 ਹੋ ਚੁੱਕੇ ਆ। ਇਹ ਦੋਨੇ ਲੜਕੀਆਂ ਆਪਣਾ ਖਾਣਾ ਲੈਂਦੀਆਂ ਨੇ ਤੇ CCTV footage ਤੋਂ ਦੂਰ ਉਹਦੇ ਫਰੇਮ ਤੋਂ ਹਟ ਜਾਂਦੀਆਂ ਨੇ। 1:53 ਦੇ ਉੱਪਰ ਇੱਕ ਟੈਕਸੀ ਇਹਨਾਂ ਦੋਨਾਂ ਨੂੰ ਪਿਕ ਕਰਦੀ ਆ ਤੇ 1:59 ਦੇ ਤਕਰੀਬਨ ਇਹ ਦੋਨੇ ਆਪਣੇ ਘਰੇ ਪਹੁੰਚ ਜਾਂਦੀਆਂ ਨੇ। ਮਾਸਕੋ ਤੋਂ ਸਿਰਫ 10 ਕਿਲੋਮੀਟਰ ਦੀ ਦੂਰੀ ਦੇ ਉੱਪਰ ਇੱਕ ਸ਼ਹਿਰ ਹੈ ਛੋਟਾ ਜਿਹਾ ਪੁਲਮੈਨ, ਜਿੱਥੇ ਇਸ ਯੂਨੀਵਰਸਿਟੀ ਦਾ ਕੈਂਪਸ ਹੈ। ਜਿਸ ਟਾਈਮ ਦੇ ਉੱਪਰ ਇਹ ਦੋਨੇ ਲੜਕੀਆਂ ਆਪਣੇ ਉਸ ਘਰੇ ਪਹੁੰਚਦੀਆਂ ਨੇ 1:59 ਦੇ ਉੱਪਰ, ਤਕਰੀਬਨ ਉਸੇ ਹੀ ਟਾਈਮ ਕੋਈ ਇਨਸਾਨ ਰਾਤ ਨੂੰ ਇਹਨਾਂ ਦੇ ਇਸੇ ਹੀ ਘਰ ਦੇ ਵਿੱਚ ਆਉਣ ਦੀ ਤਾਕ ਦੇ ਵਿੱਚ ਬੈਠਾ। ਹੁਣ ਰਾਤ ਦੇ 2:27 ਹੋ ਚੁੱਕੇ ਆ।
ਪੁਲਮੈਨ ਦੇ ਵਿੱਚ ਵੇਟ ਕਰ ਰਹੇ ਉਸ ਸ਼ਖਸ ਦਾ ਫੋਨ ਸਵਿਚ ਆਫ ਹੋ ਜਾਂਦਾ, ਕਿਸੇ ਵੀ ਮੋਬਾਈਲ ਟਾਵਰ ਤੋਂ ਉਹ ਡਿਸਕਨੈਕਟ ਹੋ ਜਾਂਦਾ। 3:27 ਦੇ ਉੱਪਰ ਇੱਕ ਚਿੱਟੇ ਰੰਗ ਦੀ ਹੁੰਡਾਈ ਐਲਾਂਟਰਾ ਕਾਰ ਪੁਲਮੈਨ ਯੂਨੀਵਰਸਿਟੀ ਕੈਂਪਸ ਦੇ ਬਿਲਕੁਲ ਨੇੜੇ ਤੋਂ ਮਾਸਕੋ ਦੀ ਕਿੰਗ ਰੋਡ ਦੇ ਉੱਪਰ ਸਥਿਤ ਇਹਨਾਂ ਦੇ ਘਰ ਵੱਲ ਚੱਲਣਾ ਸ਼ੁਰੂ ਕਰਦੀ ਆ ਤੇ 3:32 ਦੇ ਨੇੜੇ ਤੇੜੇ ਇਸ ਘਰ ਦੇ ਬਿਲਕੁਲ ਸਾਹਮਣੇ ਪਹੁੰਚਦੀ ਆ ਤੇ ਇਸ ਘਰ ਦੇ ਆਲੇ ਦੁਆਲਿਓਂ ਤਿੰਨ ਚੱਕਰ ਕੱਟਦੀ ਆ। ਹੁਣ 4:04 ਹੋ ਚੁੱਕੇ ਆ ਸਵੇਰ ਦੇ। ਚੌਥੀ ਵਾਰ ਇੱਕ ਵਾਰੀ ਫੇਰ ਇਹ ਚਿੱਟੇ ਰੰਗ ਦੀ ਹੁੰਡਾਈ ਐਲਾਂਟਰਾ ਕਾਰ ਇਸੇ ਘਰ ਦੇ ਸਾਹਮਣੇ ਆ ਕੇ ਇਸ ਵਾਰ ਰੁਕ ਜਾਂਦੀ ਆ। ਘਰ ਦੇ ਅੰਦਰ ਸਾਰੇ ਲੋਕ ਸੌਂ ਰਹੇ ਆ, ਸਿਰਫ ਜ਼ਾਨਾ ਕਿਰਨੋਡਲ ਨੂੰ ਛੱਡ ਕੇ। 4:12 ਹੋ ਚੁੱਕੇ ਆ ਤੇ ਜ਼ਾਨਾ ਆਪਣੇ ਮੋਬਾਈਲ ਫੋਨ ਦੇ ਉੱਪਰ ਟਿਕਟੌਕ ਦੇਖ ਰਹੀ ਹੈ। 4:17 ਹੋ ਚੁੱਕੇ ਆ। ਜ਼ਾਨਾ ਦੇ ਕਮਰੇ ਤੋਂ ਸਿਰਫ 50 ਫੁੱਟ ਦੀ ਦੂਰੀ ਦੇ ਉੱਪਰ ਇੱਕ CCTV camera ਲੱਗਿਆ ਹੋਇਆ। ਪੂਰੇ 4:17 ਦੇ ਉੱਪਰ ਇਸ ਕੈਮਰੇ ਦੇ ਵਿੱਚ ਕੁਝ ਅਜੀਬੋ-ਗਰੀਬ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਜਿਹੜੀਆਂ ਇਹ ਕੈਮਰਾ ਰਿਕਾਰਡ ਕਰਦਾ ਤੇ ਜਿਹੜੀਆਂ ਆਈਆਂ ਨੇ ਜ਼ਾਨਾ ਦੇ ਕਮਰੇ ਦੇ ਵਿੱਚੋਂ। 4:20 ਹੋ ਚੁੱਕੇ ਆ। ਹੁਣ ਇਹੀ ਉਹ ਚਿੱਟੇ ਰੰਗ ਦੀ ਹੁੰਡਾਈ ਐਲਾਂਟਰਾ ਕਾਰ ਬਹੁਤ ਤੇਜ਼ੀ ਦੇ ਨਾਲ ਮਾਸਕੋ ਤੋਂ ਵਾਪਸ ਪੁਲਮੈਨ ਵੱਲ ਜਾਣਾ ਸ਼ੁਰੂ ਕਰਦੀ ਆ ਤੇ 4:28 ਦੇ ਉੱਪਰ ਇਸ ਕਾਰ ਨੂੰ ਚਲਾਉਣ ਵਾਲਾ ਜਿਹੜਾ ਡਰਾਈਵਰ ਹੈ, ਉਹਦਾ ਫੋਨ ਇੱਕ ਵਾਰੀ ਫੇਰ ਸਵਿਚ ਔਨ ਹੋ ਜਾਂਦਾ। ਲੋਕ ਆਪਣੀ ਆਪਣੀ ਗੂੜ੍ਹੀ ਨੀਂਦ ਸੁੱਤੇ ਹੋਏ ਆ। ਕਿਸੇ ਨੂੰ ਵੀ ਇਹ ਨਹੀਂ ਪਤਾ ਲੱਗਿਆ ਕਿ ਇਹਨਾਂ 10 ਜਾਂ 12 ਮਿੰਟਾਂ ਦੇ ਅੰਦਰ ਅੰਦਰ ਇਹ ਚਾਰੇ ਦੇ ਚਾਰੇ ਨੌਜਵਾਨ ਇਸ ਦੁਨੀਆ ਤੋਂ ਜਾ ਚੁੱਕੇ ਆ। 14 ਨਵੰਬਰ ਦਾ ਦਿਨ ਆ ਚੁੱਕਿਆ ਤੇ ਦੁਪਹਿਰ ਦੇ 12:31 ਦੇ ਉੱਪਰ ਇਸੇ ਘਰੋਂ ਇਹਨਾਂ ਦੀ ਹੀ ਦੋਸਤ ਡਾਇਲਨ 911 ਦੇ ਉੱਪਰ ਪੁਲਿਸ ਨੂੰ ਕਾਲ ਕਰਦੀ ਆ ਤੇ ਇਸ ਪੂਰੀ ਦੀ ਪੂਰੀ ਘਟਨਾ ਦਾ ਜ਼ਿਕਰ ਕਰਦੀ। ਜਦੋਂ ਪੁਲਿਸ ਇੱਥੇ ਮੌਕੇ ਦੇ ਉੱਪਰ ਪਹੁੰਚਦੀ ਆ ਤਾਂ ਉਹਨਾਂ ਨੂੰ ਇਸ ਘਰ ਦੀ ਸਭ ਤੋਂ ਉੱਪਰਲੀ ਮੰਜ਼ਿਲ ਦੇ ਉੱਪਰ ਕਾਈਲੀ ਗੁੰਜ਼ਾਲੇਸ ਤੇ ਮੈਡੀਸਨ ਮੋਗਨ, ਇਹਨਾਂ ਦੋਨਾਂ ਦੀਆਂ ਡੈੱਡ ਬੋਡੀਜ਼ ਮਿਲਦੀਆਂ ਨੇ ਚਾਕੂਆਂ ਦੇ ਨਾਲ ਵਿੰਨ੍ਹੀਆਂ ਹੋਈਆਂ। ਤੇ ਇਹਨਾਂ ਤੋਂ ਇੱਕ ਫਲੋਰ ਥੱਲੇ ਜ਼ਾਨਾ ਕਿਰਨੋਡਲ ਤੇ ਏਥਨ ਚੈਪਿਨ, ਇਹਨਾਂ ਦੋਨਾਂ ਦੀਆਂ ਵੀ ਲਾਸ਼ਾਂ ਇਹਨਾਂ ਨੂੰ ਮਿਲਦੀਆਂ ਨੇ। ਹੋਰ ਜ਼ਿਆਦਾ ਭਾਲ ਕਰਨ ਦੇ ਉੱਪਰ ਇਹਨਾਂ ਨੂੰ ਮੈਡੀਸਨ ਮੋਗਨ ਦੀ ਬਾਡੀ ਦੇ ਥੱਲਿਓਂ ਇੱਕ ਚਾਕੂ ਦਾ ਕਵਰ ਮਿਲਦਾ। ਇਹਨਾਂ ਸਾਰਿਆਂ ਦੇ ਉੱਪਰ ਉਦੋਂ ਵਾਰ ਕੀਤੇ ਗਏ ਜਦੋਂ ਇਹ ਸਾਰੇ ਗੂੜ੍ਹੀ ਨੀਂਦ ਸੁੱਤੇ ਹੋਏ ਸੀਗੇ ਤੇ ਇਹਨਾਂ ਕੋਲੇ ਬਚਣ ਦਾ ਕੋਈ ਵੀ ਚਾਂਸ ਨਹੀਂ ਸੀ। ਪਰ ਜ਼ਾਨਾ ਕਰਨੋਡਲ ਦੀ ਕਹਾਣੀ ਬਿਲਕੁਲ ਡਿਫਰੈਂਟ ਆ, ਕਿਉਂਕਿ 4:12 ਦੇ ਉੱਪਰ ਵੀ ਜ਼ਾਨਾ ਉਸ ਟਾਈਮ ਜਾਗ ਰਹੀ ਸੀ ਤੇ ਟਿਕਟੌਕ ਦੇਖ ਰਹੀ ਸੀ। ਇਹੀ ਕਾਰਨ ਆ ਕਿ ਜ਼ਾਨਾ ਕਰਨੋਡਲ ਦੇ ਸਰੀਰ ਦੇ ਉੱਪਰ ਬਹੁਤ ਸਾਰੀਆਂ ਇਹੋ ਜਿਹੀਆਂ ਸੱਟਾਂ ਦੇ ਨਿਸ਼ਾਨ ਸੀ ਜਿਹੜੇ ਸੈਲਫ ਡਿਫੈਂਸ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਜਦੋਂ ਤੱਕ ਹਮਲਾਵਰ ਜਾਂ ਕਾਤਲ ਜ਼ਾਨਾ ਦੇ ਕਮਰੇ ਵਿੱਚ ਪਹੁੰਚਿਆ ਹੋਊਗਾ ਤਾਂ ਜ਼ਾਨਾ ਨੂੰ ਉਹ ਕਲੀਅਰ ਦਿਖਿਆ। ਜ਼ਾਨਾ ਨੇ ਉਹਦੇ ਤੋਂ ਉਹਦਾ ਚਾਕੂ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਸੇ ਕੋਸ਼ਿਸ਼ ਦੇ ਵਿੱਚ ਹੀ ਜ਼ਾਨਾ ਦੀਆਂ ਜਿਹੜੀਆਂ ਉਂਗਲਾਂ ਸੀ, ਉਹ ਤਕਰੀਬਨ ਉਹਦੇ ਹੱਥ ਤੋਂ ਅਲੱਗ ਹੋ ਚੁੱਕੀਆਂ ਸੀ। ਹੁਣ ਇਸ ਕਹਾਣੀ ਦੇ ਵਿੱਚ ਇਸ ਤੋਂ ਅੱਗੇ ਜਾਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਉਹਨਾਂ ਚਾਰ ਬਦਕਿਸਮਤ ਨੌਜਵਾਨਾਂ ਦੇ ਬਾਰੇ ਕੁਝ ਥੋੜ੍ਹਾ ਜਿਹਾ ਹੋਰ ਜਾਣ ਲੈਂਦੇ ਹਾਂ।
ਸਭ ਤੋਂ ਪਹਿਲੀ ਸ਼ਿਕਾਰ ਇਸ ਹਮਲੇ ਦੀ ਜੋ ਲੜਕੀ ਹੁੰਦੀ ਆ, 21 ਸਾਲ ਦੀ ਮੈਡੀਸਨ ਮੇਸਨ, ਅਮਰੀਕਾ ਦੀ ਓਰੇਗਨ ਸਟੇਟ ਦੇ ਵਿੱਚ ਪੈਦਾ ਹੁੰਦੀ ਆ ਤੇ ਆਪਣੇ ਮਾਪੇ ਬੈਨ ਤੇ ਕੈਰਨ ਦੀ ਇੱਕੋ ਇੱਕ ਸੰਤਾਨ ਸੀ। ਮੈਡੀਸਨ ਜਦੋਂ ਹਾਲੇ ਬਹੁਤ ਹੀ ਛੋਟੀ ਸੀ ਤਾਂ ਉਸੇ ਟਾਈਮ ਹੀ ਬੈਨ ਤੇ ਕੈਰਨ ਓਰੇਗਨ ਤੋਂ ਇਦਾਹੋ ਮੂਵ ਹੋ ਜਾਂਦੇ ਆ। ਮੈਡੀਸਨ ਸ਼ੁਰੂ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ ਸੀ। ਸਕੂਲ ਦੇ ਵਿੱਚ ਹੀ ਉਹਦੀ ਮੁਲਾਕਾਤ ਹੁੰਦੀ ਆ ਕਾਈਲੀ ਗੁੰਸਾਲਵੇਜ਼ ਦੇ ਨਾਲ ਤੇ ਉਸੇ ਹੀ ਟਾਈਮ ਤੋਂ ਇਹ ਦੋਨੇ ਹੀ ਲੜਕੀਆਂ ਈਵਨ ਭੈਣਾਂ ਤੋਂ ਜ਼ਿਆਦਾ ਇਹਨਾਂ ਦਾ ਪਿਆਰ ਹੁੰਦਾ ਤੇ ਹਮੇਸ਼ਾ ਦੇ ਲਈ ਇਕੱਠੀਆਂ ਰਹਿੰਦੀਆਂ ਨੇ। ਇਹਨਾਂ ਦੀ ਪੈਦਾਇਸ਼ ਦੇ ਵਿੱਚ ਵੀ ਆਪਸ ਸਿਰਫ 14 ਦਿਨ ਦਾ ਫਰਕ ਹੁੰਦਾ। ਮੈਡੀਸਨ ਦੇ ਕਹਿਣ ਦੇ ਉੱਪਰ ਇਹ ਹਾਈ ਸਕੂਲ ਦੇ ਵਿੱਚ ਵੀ ਇਕੱਠੀਆਂ ਹੀ ਜਾਂਦੀਆਂ ਨੇ, ਯੂਨੀਵਰਸਿਟੀ ਇਦਾਹੋ ਦੇ ਵਿੱਚ ਵੀ ਇਹ ਦੋਨੇ ਇਕੱਠੀਆਂ ਹੀ ਆਉਂਦੀਆਂ ਨੇ। ਤੇ ਕਿਸਮਤ ਦੀ ਗੱਲ ਇਹ ਹੈ, ਆਪਣੀ ਜ਼ਿੰਦਗੀ ਦੇ ਆਖਰੀ ਦਿਨ ਵੀ ਤਕਰੀਬਨ ਪੂਰਾ ਦਾ ਪੂਰਾ ਦਿਨ ਤੇ ਪੂਰੀ ਰਾਤ ਵੀ ਇਹ ਇਕੱਠੀਆਂ ਨੇ ਹੀ ਸਪੈਂਡ ਕੀਤਾ ਤੇ ਅਖੀਰ ਦੇ ਵਿੱਚ ਜਿਹੜੀ ਮੌਤ ਹੁੰਦੀ ਆ, ਉਹ ਵੀ ਇੱਕੋ ਹੀ ਕਮਰੇ ਦੇ ਵਿੱਚ ਸਿਰਫ ਕੁਝ ਸੈਕਿੰਡ ਦੇ ਫਰਕ ਦੇ ਉੱਪਰ ਹੀ ਹੁੰਦੀ ਆ। ਮੈਡੀਸਨ ਨੇ ਮਾਰਕੀਟਿੰਗ ਦੇ ਵਿੱਚ ਮੇਜਰ ਕੀਤੀ ਹੁੰਦੀ ਆ ਤੇ ਹਰ ਸਮੈਸਟਰ ਦੇ ਵਿੱਚ ਡੀਨ ਲਿਸਟ ਦੇ ਵਿੱਚ ਇਹਦਾ ਨਾਮ ਆਉਂਦਾ ਵਾ। ਇਸ ਹਮਲੇ ਦੀ ਦੂਸਰੀ ਵਿਕਟਮ ਹੈਗੀ ਆ ਕਾਈਲੀ ਗੁੰਜ਼ਾਲਵੇਜ਼, ਮੈਡੀਸਨ ਦੀ ਬੈਸਟ ਫਰੈਂਡ। ਸਭ ਤੋਂ ਪਹਿਲਾਂ ਇਸ ਹਮਲੇ ਦਾ ਸ਼ਿਕਾਰ ਹੋਣ ਵਾਲੀਆਂ ਇਹੀ ਦੋਨੇ ਲੜਕੀਆਂ ਨੇ, ਜਿਹੜੀਆਂ ਉਸ ਘਰ ਦੇ ਸਭ ਤੋਂ ਉੱਪਰਲੀ ਮੰਜ਼ਿਲ ਦੇ ਉੱਪਰ ਇੱਕੋ ਕਮਰੇ ਦੇ ਵਿੱਚ ਰਹਿੰਦੀਆਂ ਨੇ। ਕੈਲੀ ਆਪਣੇ ਪੰਜੇ ਭੈਣ ਭਾਈਆਂ ਦੇ ਵਿੱਚ ਬਿਲਕੁਲ ਵਿਚਕਾਰ ਸੀਗੀ ਤੇ ਕੈਲੀ ਦੇ ਫਾਦਰ ਉਸ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਇਹ ਕਹਿੰਦੇ ਆ ਕਿ ਮੈਡੀਸਨ ਦੇ ਆਉਣ ਦੇ ਨਾਲ ਮੈਨੂੰ ਐਂ ਲੱਗਦਾ ਸੀਗਾ ਕਿ ਸਾਡੇ 6 ਬੱਚੇ ਹੋ ਗਏ। ਕੈਲੀ ਨੇ ਜਨਰਲ ਸਟੱਡੀਜ਼ ਦੇ ਵਿੱਚ ਮੇਜਰ ਕੀਤੀ ਹੁੰਦੀ ਆ ਤੇ ਉਹਦਾ ਸੁਪਨਾ ਹੁੰਦਾ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਟੀਚਰ ਬਣਨ ਦਾ। ਇਸ ਹਮਲੇ ਦਾ ਜੋ ਸਭ ਤੋਂ ਅਖੀਰ ਦੇ ਵਿੱਚ ਸ਼ਿਕਾਰ ਬਣਦੀ ਹੈ ਲੜਕੀ, ਉਹ ਹੈਗੀ ਆ ਜ਼ਾਨਾ ਕਿਰੋਂਡਲ। 20 ਸਾਲ ਦੀ ਇਹ ਲੜਕੀ ਬਹੁਤ ਹੀ ਜ਼ਿਆਦਾ ਐਥਲੈਟਿਕ ਸੀ। ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਉਹਨੂੰ ਬਹੁਤ ਹੀ ਜ਼ਿਆਦਾ ਲਗਾਵ ਸੀ। ਵਾਲੀਬਾਲ, ਟਰੈਕ ਐਂਡ ਫੀਲਡ ਤੇ ਫੁੱਟਬਾਲ, ਇਹ ਇਹਦੀਆਂ ਪਸੰਦੀਦਾ ਖੇਡਾਂ ਸੀ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਵੀ ਖੇਡਦੀ ਸੀਗੀ। ਜ਼ਾਨਾ ਕਿਰੋਂਡਲ ਆਪਣੇ ਮਾਂ-ਬਾਪ ਜੈਫ ਤੇ ਕੇਰਾ ਦੀ ਦੂਸਰੀ ਸੰਤਾਨ ਸੀ। ਇਸ ਤੋਂ ਪਹਿਲਾਂ ਇਹਦੀ ਵੱਡੀ ਭੈਣ ਜੈਸਮੀਨ। ਜ਼ਾਨਾ ਨੇ ਵੀ ਮਾਰਕੀਟਿੰਗ ਦੇ ਵਿੱਚ ਹੀ ਮੇਜਰ ਕੀਤੀ ਆ ਤੇ ਮੈਡੀਸਨ ਮੇਸਨ ਦੇ ਨਾਲ ਮੈਡ ਗ੍ਰੀਕ ਰੈਸਟੋਰੈਂਟ ਦੇ ਵਿੱਚ ਇਕੱਠੀਆਂ ਇਹ ਦੋਨੇ ਜੌਬ ਕਰਦੀਆਂ ਨੇ। ਇਸ ਹਮਲੇ ਦਾ ਸ਼ਿਕਾਰ ਹੋਣ ਵਾਲਾ ਇੱਕੋ ਇੱਕ ਲੜਕਾ ਸੀ 20 ਸਾਲ ਦਾ ਐਥਨ ਚੈਪਿਨ। ਐਥਨ ਚੈਪਿਨ ਹੁਣੀ ਤਿੰਨ ਭਾਈ ਭੈਣ ਸੀਗੇ ਜਿਹੜੇ ਕਿ ਇੱਕੋ ਟਾਈਮ ਹੀ ਪੈਦਾ ਹੋਏ। ਇਹਦੇ ਦੂਸਰੇ ਦੋ ਭਾਈ ਭੈਣਾਂ ਦਾ ਨਾਮ ਹੈ ਇਹਦੀ ਸਿਸਟਰ ਮੈਸੀ ਤੇ ਇਹਦਾ ਬ੍ਰਦਰ ਹੰਟਰ। ਇਹਨਾਂ ਦੇ ਆਪਸ ਜਨਮ ਦੇ ਵਿੱਚ ਸਿਰਫ ਕੁਝ ਮਿੰਟਾਂ ਦਾ ਹੀ ਫਰਕ ਰਿਹਾ ਤੇ ਇਹ ਜਿਹੜਾ ਇਹਨਾਂ ਦਾ ਬੌਂਡ ਸੀ ਆਪਸ ਦੇ ਵਿੱਚ, ਇਹ ਸ਼ੁਰੂ ਤੋਂ ਅਖੀਰ ਤੱਕ ਬਹੁਤ ਹੀ ਜ਼ਿਆਦਾ ਸਟਰੋਂਗ ਰਿਹਾ। ਐਥਨ ਚੈਪਨ ਦੇ ਲਈ ਖੇਡਾਂ ਹੀ ਉਹਦੀ ਜ਼ਿੰਦਗੀ ਸੀ। ਉਹਦੇ ਦੋਸਤ ਤੇ ਉਹਦੇ ਟੀਚਰ ਦੱਸਦੇ ਆ ਕਿ ਐਥਨ ਨੂੰ ਤੁਸੀਂ ਕੋਈ ਵੀ ਖੇਡ ਖੇਡਣ ਲਈ ਦੇ ਦੋਗੇ ਤਾਂ ਉਹ ਤੁਹਾਨੂੰ ਬੜੇ ਆਰਾਮ ਦੇ ਨਾਲ ਉਹਦੇ ਵਿੱਚ ਹਰਾ ਦੂਗਾ।
ਵਾਲੀਬਾਲ, ਬਾਸਕਟਬਾਲ, ਫੁੱਟਬਾਲ ਤੇ ਇਸ ਤੋਂ ਇਲਾਵਾ ਕ੍ਰਾਸ ਕੰਟਰੀ ਭੱਜਣ ਦਾ ਸ਼ੌਕੀਨ ਸੀਗਾ 20 ਸਾਲ ਦਾ ਐਥਨ। ਇਸ ਫੈਮਿਲੀ ਦਾ ਆਪਸ ਦੇ ਵਿੱਚ ਬੌਂਡ ਇੰਨਾ ਕੁ ਜ਼ਿਆਦਾ ਸਟਰੋਂਗ ਸੀ ਕਿ ਜਦੋਂ ਕੋਵਿਡ ਹਿੱਟ ਕਰਦਾ ਵਾ ਪੂਰੀ ਦੁਨੀਆ ਨੂੰ, ਤਾਂ ਉਸ ਟਾਈਮ ਇਹ ਤਿੰਨੇ ਹੀ ਭਾਈ ਭੈਣ ਹਾਈ ਸਕੂਲ ਦੇ ਵਿੱਚ ਪੜ੍ਹਾਈ ਕਰ ਰਹੇ ਹੁੰਦੇ ਆ। ਪਰ ਇਸ ਤੋਂ ਬਾਅਦ ਇਹ ਤਿੰਨੇ ਹੀ ਭਾਈ ਭੈਣ ਪ੍ਰੀਸਟ ਲੇਕ ਏਰੀਆ ਦੇ ਵਿੱਚ ਜਾ ਕੇ ਇੱਕ ਟਿਊਲਿਪ ਗਾਰਡਨ ਦੇ ਉੱਪਰ ਖੇਤੀ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਜਿੱਥੇ ਇਹਨਾਂ ਤੋਂ ਛੇਤੀ ਹੀ ਬਾਅਦ ਇਹਨਾਂ ਦੇ ਪੇਰੈਂਟਸ ਵੀ ਇਹਨਾਂ ਦੇ ਕੋਲੇ ਪਹੁੰਚ ਜਾਂਦੇ ਆ। ਐਥਨ ਨੇ ਸਪੋਰਟਸ ਮੈਨੇਜਮੈਂਟ ਦੇ ਵਿੱਚ ਮੇਜਰ ਕੀਤੀ ਹੋਈ ਹੈ। ਇੱਕ ਸ਼ਹਿਰ ਜਿਹੜਾ ਕਿ ਇਸ ਚੀਜ਼ ਦੇ ਲਈ ਮਸ਼ਹੂਰ ਹੈਗਾ ਕਿ ਉੱਥੇ ਬਹੁਤ ਜ਼ਿਆਦਾ ਕੋਈ crime ਨਹੀਂ ਹੁੰਦੇ, ਉੱਥੇ ਇੱਕ ਹੀ ਰਾਤ ਦੇ ਵਿੱਚ 4 ਸਟੂਡੈਂਟਸ ਦਾ ਇੱਕੋ ਹੀ ਘਰ ਦੇ ਵਿੱਚ ਕਤਲ ਹੋ ਜਾਣਾ ਪੂਰੀ ਦੀ ਪੂਰੀ ਸੁਸਾਇਟੀ ਨੂੰ ਤੇ ਜਿਹੜਾ ਯੂਨੀਵਰਸਿਟੀ ਕੈਂਪਸ ਹੈ ਉੱਥੋਂ ਦੇ ਸਟੂਡੈਂਟਸ ਤੇ ਟੀਚਰਸ ਨੂੰ ਪੂਰੀ ਤਰ੍ਹਾਂ ਦੇ ਨਾਲ ਅੰਦਰ ਤੱਕ ਝੰਜੋੜ ਦਿੰਦਾ। ਅਲੱਗ-ਅਲੱਗ ਲੋਕਾਂ ਦੇ ਉੱਪਰ ਸ਼ੱਕ ਜ਼ਾਹਿਰ ਕੀਤਾ ਜਾਣ ਲੱਗਿਆ। ਸਭ ਤੋਂ ਪਹਿਲਾਂ ਸ਼ੱਕ ਦੀ ਸੂਈ ਜਿਸ ਇਨਸਾਨ ਦੇ ਵੱਲ ਜਾਂਦੀ ਆ, ਉਹ ਹੈ ਇਸੇ ਘਰ ਦੇ ਬਿਲਕੁਲ ਨਾਲ ਰਹਿਣ ਵਾਲਾ ਜੈਰੇਮੀ ਰੀਗਨ ਨਾਂ ਦਾ ਇੱਕ ਨੌਜਵਾਨ। ਇਹਦੇ ਪਿੱਛੇ ਕਾਰਨ ਹੋਰ ਕੋਈ ਨਹੀਂ, ਸਿਰਫ ਇੰਨਾ ਹੀ ਕਾਰਨ ਸੀ ਕਿ ਇਹ ਬਿਲਕੁਲ ਇਸ ਘਰ ਦੇ ਨਾਲ ਦੇ ਘਰ ਵਿੱਚ ਰਹਿੰਦਾ ਹੈ। ਅਲੱਗ-ਅਲੱਗ ਲੋਕ ਇੰਟਰਨੈਟ ਦੇ ਉੱਪਰ ਜੈਰੇਮੀ ਰੀਗਨ ਦੇ, ਉਹਦੇ ਮਾਤਾ-ਪਿਤਾ ਦੇ ਅਲੱਗ-ਅਲੱਗ ਅਕਾਊਂਟਸ ਨੂੰ ਚੈੱਕ ਕਰਦੇ ਆ, ਉਹਦੀਆਂ ਨਾਰਮਲ ਐਕਟੀਵਿਟੀਜ਼ ਨੂੰ ਵੀ ਸ਼ੱਕ ਦੇ ਨਾਲ ਦੇਖਿਆ ਜਾਂਦਾ। ਪਰ ਸਿਰਫ ਜੈਰੇਮੀ ਰੀਗਨ ਨਹੀਂ, ਇਸ ਤੋਂ ਬਾਅਦ ਆਉਂਦੇ ਆ ਜੈਕ ਡਿਕੋਰ ਤੇ ਜੇਕ ਸ਼ਰੀਗਰ। ਇਹ ਦੋਨੇ ਕੈਲੀ ਕਿਰੋਂਡਲ ਤੇ ਮੈਡੀਸਨ ਦੇ ਬॉयਫ੍ਰੈਂਡ ਨੇ। ਇਹਨਾਂ ਤੋਂ ਇਲਾਵਾ ਇੱਕ ਹੋਰ ਨਾਮ ਸਾਹਮਣੇ ਆਉਂਦਾ, ਉਹਦਾ ਨਾਮ ਹੈ ਜੈਕ ਸ਼ੋਵਾਲਟਰ। ਇਹ ਲੜਕਾ ਉਹੀ 1 ਵਜੇ ਦੇ ਤਕਰੀਬਨ ਉਸ ਫੂਡ ਟਰੱਕ ਦੇ ਕੋਲ ਖੜਾ ਸੀਗਾ, ਇੱਕ ਹੁੱਡੀ ਪਾਈ ਹੋਈ। ਸਿਰਫ ਇੰਨਾ ਹੀ ਕਾਰਨ ਲੋਕਾਂ ਦੇ ਲਈ ਬਹੁਤ ਸੀਗਾ ਜੈਕ ਸ਼ੋਵਾਲਟਰ ਦਾ ਨਾਮ ਵੀ ਇਸੇ ਪੂਲ ਦੇ ਵਿੱਚ ਰੱਖਣ ਦੇ ਲਈ। ਤੇ ਉਸ ਤੋਂ ਬਾਅਦ ਜੈਕ ਸ਼ੋਵਾਲਟਰ ਨੂੰ ਸਾਰੇ ਹੁੱਡੀ ਗਾਏ ਦੇ ਨਾਮ ਦੇ ਨਾਲ ਜਾਣਨ ਲੱਗ ਗਏ। ਪਰ ਅਸਲ ਦੇ ਵਿੱਚ ਹਾਲੇ ਨਾ ਤਾਂ ਕੋਈ ਸਬੂਤ ਹੈ, ਨਾ ਕੋਈ ਪੁਖਤਾ ਕੋਈ ਜਾਣਕਾਰੀ ਇਸ ਤਰ੍ਹਾਂ ਦੀ ਕਿ ਕਿਸੇ ਵੀ ਇਨਸਾਨ ਦੇ ਵੱਲ ਨੂੰ ਸ਼ੱਕ ਪੂਰੀ ਤਰ੍ਹਾਂ ਦੇ ਨਾਲ ਕੀਤਾ ਜਾਵੇ। ਲੋਕਲ ਪੁਲਿਸ ਇਸ crime ਸੀਨ ਨੂੰ ਇਸ ਤੋਂ ਬਾਅਦ FBI ਦੇ ਹਵਾਲੇ ਕਰ ਦਿੰਦੀ ਆ। FBI ਆਪਣੀ ਜਾਂਚ ਸ਼ੁਰੂ ਕਰਦੀ ਆ। ਜਾਂਚ ਪੜਤਾਲ ਦੇ ਦੌਰਾਨ ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਦਾ ਮੈਡੀਸਨ ਦੀ ਬਾਡੀ ਦੇ ਥੱਲੇ ਇਹਨਾਂ ਕਤਲਾਂ ਦੇ ਵਿੱਚ ਵਰਤਿਆ ਹੋਇਆ ਚਾਕੂ ਦਾ ਕਵਰ। ਉਸ ਤੋਂ ਬਾਅਦ ਜਦੋਂ ਆਸੇ-ਪਾਸੇ ਦੇ ਪੂਰੇ ਦੇ ਪੂਰੇ ਏਰੀਏ ਦੇ CCTV footages ਖੰਗਾਲੇ ਜਾਂਦੇ ਆ, ਤਾਂ ਉੱਥੋਂ ਇੱਕ ਚਿੱਟੇ ਰੰਗ ਦੀ ਹੁੰਡਾਈ ਇਲੰਤਰਾ ਕਾਰ ਸ਼ੱਕੀ ਹਾਲਾਤਾਂ ਦੇ ਵਿੱਚ ਇਸੀ ਘਰ ਦੇ ਆਸੇ-ਪਾਸੇ ਘੁੰਮਦੀ ਨਜ਼ਰ ਆਉਂਦੀ ਆ। ਵਾਸ਼ਿੰਗਟਨ ਸਟੇਟ ਯੂਨੀਵਰਸਿਟੀ ਪੁਲਿਸ ਦੇ ਆਫੀਸਰ ਡੈਨੀਅਲ ਟਿਆਂਗੋ ਇਸ ਚਿੱਟੇ ਰੰਗ ਦੀ ਹੁੰਡਾਈ ਐਲੰਟਰਾ ਕਾਰ ਦਾ ਰਜਿਸਟ੍ਰੇਸ਼ਨ ਨੰਬਰ ਵਗੈਰਾ ਚੈੱਕ ਕਰਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਕਾਰ ਦਾ ਲਾਇਸੈਂਸ ਨੰਬਰ ਰਜਿਸਟਰ ਹੈਗਾ ਪੈਂਸਿਲਵੇਨੀਆ ਸਟੇਟ ਦਾ, ਲਾਇਸੈਂਸ ਨੰਬਰ ਹੈ LFZ 8649 ਤੇ ਇਹ ਇਦਾਹੋ ਯੂਨੀਵਰਸਿਟੀ ਦੇ ਅੰਦਰ ਹੀ ਉਸ ਟਾਈਮ ਕ੍ਰਿਮੀਨੋਲੋਜੀ ਦੀ PhD ਕਰ ਰਹੇ ਇੱਕ ਸਟੂਡੈਂਟ ਕੋਲਬਰਗਰ ਦੇ ਨਾਮ ਦੇ ਉੱਪਰ ਰਜਿਸਟਰ ਆ। ਉਸ ਤੋਂ ਬਾਅਦ ਜਦੋਂ ਬ੍ਰਾਇਨ ਦਾ ਫੋਨ ਦਾ ਰੈਕੋਰਡ ਨੂੰ ਚੈੱਕ ਕੀਤਾ ਜਾਂਦਾ, ਤਾਂ ਸਰਪ੍ਰਾਈਜ਼ਿੰਗਲੀ ਜਿਹੜਾ ਟਾਈਮ ਕਤਲ ਦਾ ਹੋ ਸਕਦਾ ਸੀ ਉਸ ਦਿਨ ਦਾ, 13 ਨਵੰਬਰ 2022 ਦੀ ਉਸ ਰਾਤ ਨੂੰ, ਬਿਲਕੁਲ ਉਸੇ ਟਾਈਮ ਦੇ ਉੱਪਰ ਬ੍ਰਾਇਨ ਦਾ ਫੋਨ ਇੱਕ ਵਾਰ 2:27 ਮਿੰਟ ਦੇ ਉੱਪਰ ਸਵਿਚ ਆਫ ਹੁੰਦਾ ਤੇ ਉਸ ਤੋਂ ਬਾਅਦ ਉਹਨੂੰ ਦੁਬਾਰਾ ਸਵਿਚ ਔਨ ਕੀਤਾ ਜਾਂਦਾ 4:28 ਮਿੰਟ ਦੇ ਉੱਪਰ। ਉਦੋਂ ਤੱਕ ਪੁਲਿਸ ਜੈਰੇਮੀ ਰੀਗਨ, ਕੈਲੀ ਤੇ ਮੈਡੀਸਨ ਦੋਨਾਂ ਦੇ ਬੁਆਏਫ੍ਰੈਂਡਸ ਤੇ ਜੈਕ ਸ਼ੋਵਾਲਟਰ ਦੇ ਬਾਰੇ ਦੇ ਵਿੱਚ ਪੂਰੀ ਜਾਂਚ ਪੜਤਾਲ ਕਰ ਲੈਂਦੀ ਆ ਉਹਨਾਂ ਨੂੰ, ਤੇ ਪੁਲਿਸ ਨੂੰ ਇਹਨਾਂ ਚਾਰਾਂ ਦੇ ਅਗੇਂਸਟ ਕੋਈ ਵੀ ਲੀਡ ਨਹੀਂ ਮਿਲਦੀ ਤੇ ਇਹਨਾਂ ਨੂੰ ਪੁਲਿਸ ਵਾਲੇ ਕਲੀਨ ਚਿੱਟ ਦੇ ਦਿੰਦੇ ਆ, ਕਿਉਂਕਿ ਹੁਣ ਉਹਨਾਂ ਦਾ ਧਿਆਨ ਪੂਰੀ ਤਰ੍ਹਾਂ ਨਾਲ ਕੇਂਦਰਿਤ ਹੋ ਚੁੱਕਿਆ ਇਦਾਹੋ ਯੂਨੀਵਰਸਿਟੀ ਦੇ ਵਿੱਚ PhD student Brian ਕੋਲਬਰਗਰ ਦੇ ਉੱਪਰ। ਬ੍ਰਾਇਨ ਕੋਲਬਰਗਰ ਦੀ ਕਾਰ ਦਾ ਬਹੁਤ ਰਹੱਸਮਈ ਸਥਿਤੀਆਂ ਦੇ ਵਿੱਚ ਉਸੇ ਟਾਈਮ ਉੱਥੇ ਮੌਜੂਦ ਹੋਣਾ, ਬਾਰ-ਬਾਰ ਉਸੇ ਏਰੀਏ ਦੇ ਚੱਕਰ ਕੱਢਣਾ ਤੇ ਉਹਦੇ ਫੋਨ ਦਾ ਵੀ ਪੂਰੇ ਉਸੇ ਵਕਫੇ ਦੇ ਦੌਰਾਨ ਸਵਿਚ ਆਫ ਹੋ ਜਾਣਾ ਬ੍ਰਾਇਨ ਨੂੰ ਇਸ ਕਤਲकांड ਦਾ ਸਭ ਤੋਂ ਮੁੱਖ ਸ਼ੱਕੀ ਇਨਸਾਨ ਬਣਾ ਦਿੰਦਾ। ਪੁਲਿਸ ਦੇ ਕੋਲੇ ਚਾਕੂ ਦੇ ਉਸ ਕਵਰ ਦੇ ਉੱਪਰ ਲੱਗਿਆ ਹੋਇਆ ਖੂਨ ਮੌਜੂਦ ਹੈ, ਜਿਹੜਾ ਕਿ ਉਹਨਾਂ ਚਾਰੇ ਹੀ ਬਦਕਿਸਮਤ ਨੌਜਵਾਨਾਂ ਦਾ ਨਹੀਂ, ਜਿਹੜਾ ਕਿ ਹੁਣ ਪੰਜਵੇਂ ਕਿਸੇ ਇਨਸਾਨ ਦਾ, ਜੋ ਕਿ ਕਾਤਲ ਦਾ ਹੀ ਹੋ ਸਕਦਾ। ਤਾਂ ਹੁਣ ਪੁਲਿਸ ਨੇ ਸਿਰਫ ਇੱਕ DNA match ਕਰਨਾ ਤੇ ਉਸ ਤੋਂ ਬਾਅਦ ਉਹ ਬਹੁਤ ਈਜ਼ੀਲੀ ਆਪਣੇ ਮੁੱਖ ਦੋਸ਼ੀ ਤੱਕ ਪਹੁੰਚ ਸਕਦੇ ਆ, ਤੇ ਉਹਨਾਂ ਦਾ ਮੁੱਖ ਦੋਸ਼ੀ ਹੋਰ ਕੋਈ ਨਹੀਂ, ਉਹ ਹੈ ਬ੍ਰਾਇਨ ਕੋਲਬਰਗਰ। ਪੁਲਿਸ ਵਾਲੇ ਪੈਂਸਿਲਵੇਨੀਆ ਦੇ ਉਹਦੇ ਘਰ ਦੇ ਵਿੱਚ ਪਹੁੰਚਦੇ ਆ ਤੇ ਟਰੈਸ਼ ਦੇ ਵਿੱਚੋਂ ਕਈ ਆਈਟਮਸ ਨੂੰ ਚੱਕ ਕੇ DNA ਨੂੰ ਮੈਚ ਕਰਨ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਦੀ ਹੈਰਾਨੀ ਤੇ ਖੁਸ਼ੀ ਦੀ ਹੱਦ ਉਦੋਂ ਨਹੀਂ ਰਹਿੰਦੀ ਜਦੋਂ ਬ੍ਰਾਇਨ ਕੋਲਬਰਗਰ ਦੇ ਨਾਲ ਉਸ ਚਾਕੂ ਦੇ ਕਵਰ ਦੇ ਉੱਪਰ ਲੱਗਿਆ ਹੋਇਆ ਖੂਨ ਤੇ ਉਹਦਾ DNA match ਕਰ ਜਾਂਦਾ। ਜਦੋਂ ਪੁਲਿਸ ਵਾਲੇ ਬ੍ਰਾਇਨ ਦੀ ਪੁਰਾਣੀ ਹਿਸਟਰੀ, ਪੁਰਾਣੇ ਉਹਦੇ ਰੈਕੋਰਡ ਕੱਢ ਕੇ ਦੇਖਦੇ ਆ, ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਪਿਛਲੇ 1 ਮਹੀਨੇ ਦੇ ਦੌਰਾਨ ਹੀ ਪੁਲਿਸ ਵਾਲਿਆਂ ਨੇ ਉਹਨੂੰ ਦੋ ਵਾਰ ਰੋਕਿਆ ਸੀ ਚੈਕਿੰਗ ਦੇ ਲਈ, ਪਰ ਉਹਨਾਂ ਦੋਨੇ ਵਾਰੀ ਉਹ ਸਿਰਫ ਮਾਮੂਲੀ ਇਨਸੀਡੈਂਟ ਸੀਗੇ, ਤਾਂ ਇਸ ਕਰਕੇ ਬ੍ਰਾਇਨ ਨੂੰ ਉਦੋਂ ਸਿਰਫ ਚੇਤਾਵਨੀ ਦੇ ਕੇ ਛੱਡ ਦਿੱਤਾ ਜਾਂਦਾ। ਪਰ ਇਸ ਤੋਂ ਬਿਨਾਂ ਬ੍ਰਾਇਨ ਦਾ ਕਾਨੂੰਨ ਦੇ ਨਾਲ ਕਦੇ ਵੀ ਕੋਈ ਇਸ ਤਰ੍ਹਾਂ ਦਾ ਪਾਲਾ ਨਹੀਂ ਪਿਆ ਕਿ ਉਹਨੇ ਕੁਝ ਵੀ ਗਲਤ ਪਹਿਲਾਂ ਕੀਤਾ ਹੋਵੇ। ਪਰ ਇਸ ਘਟਨਾ ਤੋਂ ਥੋੜੇ ਕੁ ਦਿਨ ਬਾਅਦ ਹੀ ਬ੍ਰਾਇਨ ਆਪਣੇ ਫਾਦਰ ਦੇ ਨਾਲ ਇਸੇ ਗੱਡੀ ਦੇ ਵਿੱਚ ਬੈਠ ਕੇ ਆਪਣੇ ਘਰ ਪੈਂਸਿਲਵੇਨੀਆ ਦੇ ਵੱਲ ਨੂੰ ਚਲੇ ਜਾਂਦਾ।
ਤੇ ਈਵਨ ਇਸ ਟ੍ਰਿਪ ਦੇ ਦੌਰਾਨ ਵੀ ਇਹਨਾਂ ਦੋਨਾਂ ਨੂੰ, ਪਿਤਾ ਤੇ ਪੁੱਤ ਦੀ ਜੋੜੀ ਨੂੰ, ਰਾਹ ਦੇ ਵਿੱਚ ਦੋ ਵਾਰ ਓਵਰ ਸਪੀਡਿੰਗ ਦੇ ਲਈ ਪੁਲਿਸ ਵਾਲੇ ਰੋਕਦੇ ਆ ਤੇ ਇਹਨਾਂ ਪੁਲਿਸ ਵਾਲਿਆਂ ਨੂੰ ਉਸ ਟਾਈਮ ਤੱਕ ਕੋਈ ਚਿੱਤ ਚੇਤੇ ਵੀ ਨਹੀਂ ਹੁੰਦਾ ਕਿ ਜਿਸ ਇਨਸਾਨ ਨੂੰ ਉਹ ਓਵਰ ਸਪੀਡਿੰਗ ਦੇ ਲਈ ਰੋਕ ਰਹੇ ਆ, ਉਹੀ ਅਸਲ ਦੇ ਵਿੱਚ ਇਦਾਹੋ ਦੇ ਵਿੱਚ ਹੋਏ ਚਾਰ ਸਟੂਡੈਂਟਾਂ ਦੇ ਕਤਲ ਦੇ ਵਿੱਚ ਮੁੱਖ ਦੋਸ਼ੀ ਹੈ। ਪਰ ਫਾਈਨਲੀ DNA ਦੇ ਮੈਚ ਹੋਣ ਤੋਂ ਬਾਅਦ ਬ੍ਰਾਇਨ ਕੋਲਬਰਗਰ ਦੀ ਭਾਲ ਸ਼ੁਰੂ ਹੁੰਦੀ ਹੈ ਤੇ ਛੇਤੀ ਹੀ ਪੁਲਿਸ ਵਾਲੇ ਉਹਨੂੰ ਉਹਦੇ ਮਾਤਾ-ਪਿਤਾ ਦੇ ਘਰ ਤੋਂ ਗ੍ਰਿਫਤਾਰ ਕਰ ਲੈਂਦੇ। ਉਸ ਤੋਂ ਬਾਅਦ ਉਹਨੂੰ ਇੱਕ ਛੋਟੇ ਜਹਾਜ਼ ਦੇ ਵਿੱਚ ਬਿਠਾ ਕੇ ਰਾਤ ਨੂੰ ਵਾਪਸ ਮਾਸਕੋ ਲਿਆਂਦਾ ਜਾਂਦਾ ਤੇ ਉੱਥੋਂ ਇੱਕ ਪੂਰੀ ਦੀ ਪੂਰੀ ਬਹੁਤ ਵੱਡੀ ਪੁਲਿਸ ਦੀ ਕਨਵਾਈ ਦੇ ਵਿੱਚ ਇੱਕ ਪਿਕਅਪ ਟਰੱਕ ਦੇ ਉੱਪਰ ਬਿਠਾ ਕੇ ਉੱਥੋਂ ਦੀ ਇੱਕ ਛੋਟੀ ਅਦਾਲਤ ਦੇ ਅੱਗੇ ਪੇਸ਼ ਕੀਤਾ ਜਾਂਦਾ। ਇਸ ਟਾਈਮ ਦੇ ਉੱਪਰ ਲੋਕ ਬਹੁਤ ਹੀ ਜ਼ਿਆਦਾ ਗੁੱਸੇ ਹੁੰਦੇ ਆ ਤੇ ਜਦੋਂ ਉਹਨੂੰ ਅਗਲੇ ਦਿਨ ਅਦਾਲਤ ਵਿੱਚ ਲਿਜਾਇਆ ਜਾਂਦਾ ਤਾਂ ਲੋਕ ਉਹਨੂੰ ਪਿੱਛੇ ਖੜ ਕੇ ਬਹੁਤ ਹੀ ਬੁਰਾ ਭਲਾ ਬੋਲ ਰਹੇ ਆ। ਪਰ ਇਸ ਸਭ ਦੇ ਵਿਚਕਾਰ ਇੱਕ ਅਜੀਬ ਘਟਨਾ ਹੁੰਦੀ ਆ। ਉਹ ਘਟਨਾ ਇਹ ਹੈ ਕਿ ਜਦੋਂ ਇਹ ਕਤਲ ਪੁਲਿਸ ਦੇ ਅਕੋਰਡਿੰਗ ਤੇ ਇੱਕੋ ਇੱਕ ਜਿਉਂਦੇ ਬਚੇ ਆਈ ਵਿਟਨੈਸ ਡਾਇਲਨ ਨਾਮ ਦੀ ਉਹ ਲੜਕੀ, ਜਿਹੜੀ ਇਹਨਾਂ ਹੀ ਸਟੂਡੈਂਟਸ ਦੇ ਨਾਲ ਉਸੇ ਹੀ ਘਰ ਦੇ ਵਿੱਚ ਰਹਿ ਰਹੀ ਸੀ। ਪੁਲਿਸ ਕੋਲੇ ਹੁਣ ਸਿਰਫ ਇੱਕ DNA match ਹੀ ਨਹੀਂ ਹੈ, ਉਹਨਾਂ ਦੇ ਕੋਲੇ ਇੱਕ ਆਈ ਵਿਟਨੈਸ ਵੀ ਹੈ। ਆਈ ਵਿਟਨੈਸ ਦੇ ਨਾਮ ਦੇ ਉੱਪਰ ਹੈ ਉਹਨਾਂ ਕੋਲੇ ਡਾਇਲਨ ਨਾਮ ਦੀ ਇੱਕ ਲੜਕੀ, ਜਿਹੜੀ ਕਿ ਇਹਨਾਂ ਚਾਰ ਬਦਕਿਸਮਤ ਸਟੂਡੈਂਟਸ ਦੀ ਫਰੈਂਡ ਸੀ। ਕਾਈਲੀ ਤੇ ਮੈਡੀਸਨ ਸਭ ਤੋਂ ਟੌਪ ਫਲੋਰ ਦੇ ਉੱਪਰ, ਉਹਨਾਂ ਤੋਂ ਬਾਅਦ ਜ਼ਾਨਾ ਤੇ ਏਥਨ ਉਹਨਾਂ ਤੋਂ ਥੱਲੇ ਵਾਲੇ ਫਲੋਰ ਦੇ ਉੱਪਰ ਤੇ ਡਾਇਲਨ ਵੀ ਉਸੇ ਫਲੋਰ ਦੇ ਉੱਪਰ ਸੀ ਜਿੱਥੇ ਜ਼ਾਨਾ ਤੇ ਐਥਨ ਰਹਿ ਰਹੇ ਸੀ। ਡਾਇਲਨ ਦੇ ਅਕੋਰਡਿੰਗ ਤਕਰੀਬਨ 4:20 ਮਿੰਟ ਦੇ ਨੇੜੇ ਤੇੜੇ ਉਹਨੂੰ ਕੁਝ ਆਵਾਜ਼ਾਂ ਸੁਣਦੀਆਂ ਨੇ ਤੇ ਉਹ ਆਪਣਾ ਗੇਟ ਖੋਲ ਕੇ ਬਾਹਰ ਨਿਕਲਦੀ ਆ। ਜਦੋਂ ਹੀ ਆਪਣੇ ਕਮਰੇ ਦਾ ਗੇਟ ਖੋਲ ਕੇ ਬਾਹਰ ਨਿਕਲਦੀ ਆ ਤਾਂ ਉਹਨੂੰ ਆਪਣੇ ਸਾਹਮਣੇ ਦਿਖਦਾ ਇੱਕ ਬਹੁਤ ਹੀ ਉੱਚੇ ਲੰਬੇ ਕੱਦ ਦਾ ਇਨਸਾਨ, ਜਿਹਨੇ ਬਹੁਤ ਡਾਰਕ ਕਲਰਸ ਦੇ ਕੱਪੜੇ ਪਾਏ ਹੋਏ ਆ ਤੇ ਉਹਨੇ ਆਪਣਾ ਮੂੰਹ ਢੱਕਿਆ ਹੋਇਆ ਤੇ ਉਹਦੇ ਹੱਥ ਦੇ ਵਿੱਚ ਇੱਕ ਚਾਕੂ ਫੜਿਆ ਤੇ ਉਹ ਡਾਇਲਨ ਨੂੰ ਬਿਨਾਂ ਕੁਝ ਕਹੇ ਉਹਦੇ ਬਿਲਕੁਲ ਕੋਲੋਂ ਦੀ ਨਿਕਲ ਜਾਂਦਾ ਤੇ ਘਰ ਤੋਂ ਬਾਹਰ ਹੋ ਜਾਂਦਾ। ਇਹ ਚੀਜ਼ ਇੱਥੇ ਬਹੁਤ ਹੀ ਅਜੀਬ ਹੁੰਦੀ ਆ। ਲੋਕਾਂ ਨੇ ਇਸ ਚੀਜ਼ ਦੇ ਬਾਰੇ ਬਹੁਤ ਸਾਰੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਕਿਉਂਕਿ ਇਸ ਘਟਨਾ ਤੋਂ ਬਾਅਦ ਡਾਇਲਨ ਆਪਣੇ ਕਮਰੇ ਦੇ ਅੰਦਰ ਜਾ ਕੇ ਕਮਰਾ ਅੰਦਰੋਂ ਲੌਕ ਕਰਦੀ ਆ ਤੇ ਇਸ ਪੂਰੀ ਘਟਨਾ ਤੋਂ ਬਾਅਦ ਪੂਰੇ 8 ਘੰਟੇ ਤੋਂ ਬਾਅਦ ਤਕਰੀਬਨ 12:31 ਮਿੰਟ ਦੇ ਉੱਪਰ ਪੁਲਿਸ ਨੂੰ ਇਨਫੋਰਮ ਕਰਦੀ ਆ। ਬਹੁਤ ਸਾਰੇ ਲੋਕਾਂ ਨੇ ਇੱਥੇ ਡਾਇਲਨ ਦੇ ਇਸ 8 ਘੰਟੇ ਦੇ ਡਿਲੇ ਦੇ ਬਾਰੇ ਚ ਬਹੁਤ ਸਾਰੇ ਸਵਾਲ ਉਠਾਏ ਕਿ ਕਿਉਂ ਡਾਇਲਨ ਨੇ ਇੰਨਾ ਜ਼ਿਆਦਾ ਵੇਟ ਕੀਤਾ, ਕਿਉਂ ਉਹਨੇ ਫੌਰਨ ਪੁਲਿਸ ਵਾਲਿਆਂ ਨੂੰ ਕਾਲ ਨਹੀਂ ਕੀਤੀ। ਬਹੁਤ ਸਾਰੇ ਲੋਕਾਂ ਨੇ ਈਵਨ ਡਾਇਲਨ ਨੂੰ ਬਹੁਤ ਜ਼ਿਆਦਾ ਡਰੱਗੀ ਹੋਣ ਦਾ ਵੀ ਉਹਦੇ ਉੱਪਰ ਦੋਸ਼ ਲਾਇਆ। ਪਰ ਜਦੋਂ ਪੂਰੇ ਦੇ ਪੂਰੇ ਇਲਾਕੇ ਦੇ ਵਿੱਚ ਡਾਇਲਨ ਦੇ ਇਸ 8 ਘੰਟੇ ਦੇ ਡਿਲੇ ਦੇ ਬਾਰੇ ਬਹੁਤ ਸਾਰੀਆਂ ਨੈਗੇਟਿਵ ਗੱਲਾਂ ਹੋਣੀਆਂ ਸ਼ੁਰੂ ਹੁੰਦੀਆਂ ਨੇ, ਤਾਂ ਉਸ ਟਾਈਮ ਦੇ ਉੱਪਰ ਇੱਕ ਔਰਤ ਸਾਹਮਣੇ ਆਉਂਦੇ ਆ ਆਪਣੀ ਬਹੁਤ ਸਾਲ ਪੁਰਾਣੀ ਆਪਣੇ ਨਾਲ ਹੀ ਘਟੀ ਇੱਕ ਘਟਨਾ ਨੂੰ ਲੈ ਕੇ, ਜਿਹੜੀ ਕਿ ਬਿਲਕੁਲ ਡਾਇਲਨ ਦੀ ਤਰ੍ਹਾਂ ਦੀ ਹੀ ਸੀ।
ਐਲਨਾ ਜ਼ੇਬਲ ਨਾਮ ਦੇ ਇਹ ਔਰਤ ਉਸ ਟਾਈਮ ਦੇ ਉੱਪਰ ਯੋਗਾ ਇੰਸਟ੍ਰਕਟਰ ਸੀਗੇ ਤੇ ਨਿਊਯਾਰਕ ਦੀ ਬਫਲੋ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੇ ਸੀ ਤੇ ਇੱਕ ਹੋਸਟਲ ਦੇ ਕਮਰੇ ਦੇ ਵਿੱਚ ਕੁਝ ਹੋਰ ਲੜਕੀਆਂ ਦੇ ਨਾਲ ਰਹਿ ਰਹੇ ਸੀ। ਉਹ ਸਾਹਮਣੇ ਆਉਂਦੇ ਆ, ਆਪਣੀ ਇੰਟਰਵਿਊ ਅਲੱਗ-ਅਲੱਗ ਪੱਤਰਕਾਰਾਂ ਨੂੰ ਦਿੰਦੇ ਆ ਤੇ ਇੱਥੇ ਉਹ ਇਹ ਕਹਿੰਦੇ ਆ ਕਿ ਇੱਕ ਰਾਤ ਸਾਡੇ ਕਮਰੇ ਦੇ ਅੰਦਰ ਇੱਕ ਹਮਲਾਵਰ ਆਉਂਦਾ, ਅਸੀਂ ਉਸ ਦਿਨ ਉੱਥੇ ਤਿੰਨ ਲੜਕੀਆਂ ਮੌਜੂਦ ਸੀ, ਉਹ ਸਾਡੇ ਵਿੱਚੋਂ ਇੱਕ ਲੜਕੀ ਨੂੰ ਫੜ ਕੇ ਉਹਦੇ ਨਾਲ ਰੇਪ ਕਰਨ ਤੋਂ ਬਾਅਦ ਉਹਦਾ ਕਤਲ ਕਰ ਦਿੰਦਾ ਤੇ ਮੈਂ ਪੂਰੇ ਤਰ੍ਹਾਂ ਦੇ ਨਾਲ ਸ਼ੌਕ ਵਿੱਚ ਚਲੀ ਜਾਂਦੀ ਹਾਂ ਤੇ ਪੂਰੇ 6 ਘੰਟੇ ਤੱਕ ਮੈਂ ਉਸੇ ਤਰ੍ਹਾਂ ਹੀ ਬੈਠੀ ਰਹਿੰਦੀ ਹਾਂ। 6 ਘੰਟੇ ਤੋਂ ਬਾਅਦ ਜਾ ਕੇ ਮੈਂ 911 ਦੇ ਉੱਪਰ ਕਾਲ ਕਰਦੀ ਹਾਂ। ਇੱਥੇ ਉਹਨਾਂ ਦੇ ਇਹ ਦੱਸਣ ਦਾ ਮਤਲਬ ਸਿਰਫ ਇੰਨਾ ਸੀਗਾ ਕਿ ਅਲੱਗ-ਅਲੱਗ ਲੋਕ ਸ਼ੌਕ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਲੈਂਦੇ ਆ, ਕਈ ਲੋਕ ਪੂਰੀ ਤਰ੍ਹਾਂ ਦੇ ਨਾਲ ਸੁੰਨ ਹੋ ਜਾਂਦੇ ਆ। ਅੱਗੇ ਐਲਾਨਾ ਜ਼ੇਬਲ ਇਹ ਕਹਿੰਦੇ ਆ ਕਿ ਉਸ ਕਾਤਲ ਨੂੰ ਆਪਣੇ ਸਾਹਮਣੇ ਦੇਖਣਾ ਉਹ ਮੇਰੇ ਲਈ ਇਹੋ ਜਿਹਾ ਤਜਰਬਾ ਸੀ ਜਿਹਨੂੰ ਮੈਂ ਅੱਜ ਤੱਕ ਵੀ ਨਹੀਂ ਭੁੱਲੀ ਤੇ ਸ਼ਾਇਦ ਪੂਰੀ ਜ਼ਿੰਦਗੀ ਨਹੀਂ ਭੁੱਲੂੰਗੀ। ਤੇ ਅੱਗੇ ਉਹ ਇਹ ਕਹਿੰਦੇ ਆ ਕਿ ਮੈਨੂੰ ਡਰ ਹੈ ਕਿ ਸ਼ਾਇਦ ਡਾਇਲਨ ਦੇ ਨਾਲ ਵੀ ਕਿਤੇ ਇਸ ਤਰ੍ਹਾਂ ਦਾ ਹੀ ਹੋਊਗਾ। ਇਸ ਤੋਂ ਬਾਅਦ ਬ੍ਰਾਇਨ ਕੋਲਬਰਗਰ ਦੇ ਕੁਝ ਸਟੂਡੈਂਟ, ਕਿਉਂਕਿ ਉਸ ਟਾਈਮ ਦੇ ਉੱਪਰ ਜਦੋਂ PhD ਕਰ ਰਿਹਾ ਸੀਗਾ ਤਾਂ ਨਾਲ ਦੀ ਨਾਲ ਉਹ ਇੱਕ ਅਸਿਸਟੈਂਟ ਟੀਚਰ ਦੇ ਤੌਰ ਦੇ ਉੱਪਰ ਵੀ ਆਪਣਾ ਰੋਲ ਨਿਭਾ ਰਿਹਾ ਸੀ ਯੂਨੀਵਰਸਿਟੀ ਦੇ ਅੰਦਰ, ਤਾਂ ਕੁਝ ਸਟੂਡੈਂਟ ਸਾਹਮਣੇ ਆਉਂਦੇ ਆ ਜਿਹੜੇ ਆ ਕੇ ਕਹਿੰਦੇ ਆ ਕਿ ਇਹਨਾਂ ਕਤਲਾਂ ਤੋਂ ਬਾਅਦ ਬ੍ਰਾਇਨ ਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਹੀ ਜ਼ਿਆਦਾ ਅਜੀਬ ਹੋ ਗਿਆ ਤੇ ਉਹ ਸਾਨੂੰ ਸਾਰੇ ਦੇ ਸਾਰੇ ਸਟੂਡੈਂਟਸ ਨੂੰ 100 ਦੇ ਵਿੱਚੋਂ 100 ਨੰਬਰ ਦੇਣਾ ਉਹਨੇ ਸ਼ੁਰੂ ਕਰਤਾ ਤੇ ਉਹ ਆਪਣੀਆਂ ਸੋਚਾਂ ਦੇ ਵਿੱਚ ਗੁੰਮਿਆ ਰਹਿੰਦਾ ਸੀ। ਬ੍ਰਾਇਨ ਕੋਲਬਰਗਰ ਦਾ ਨਾਮ ਪ੍ਰਮੁੱਖ ਦੋਸ਼ੀ ਦੇ ਨਾਮ ਦੀ ਤਰ੍ਹਾਂ ਸਾਹਮਣੇ ਆਉਣ ਦੇ ਨਾਲ ਬਹੁਤ ਸਾਰੇ ਲੋਕ ਹੈਰਾਨ ਹੁੰਦੇ ਆ, ਕਿਉਂਕਿ ਬ੍ਰਾਇਨ ਨੂੰ ਜਾਣਿਆ ਜਾਂਦਾ ਸੀ ਇੱਕ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਸਟੂਡੈਂਟ ਦੇ ਤੌਰ ਦੇ ਉੱਪਰ, ਜਿਹਨੇ ਪਹਿਲਾਂ ਸਨ 2022 ਦੇ ਵਿੱਚ ਡੀਸੇਲ ਯੂਨੀਵਰਸਿਟੀ ਤੋਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਤੇ ਬਹੁਤ ਹੀ ਚੰਗੇ ਨੰਬਰਾਂ ਦੇ ਨਾਲ, ਤੇ ਉਸ ਤੋਂ ਬਾਅਦ PhD ਦੇ ਵਿੱਚ ਐਡਮਿਸ਼ਨ ਲਈ। ਪਰ ਇੱਕ ਚੀਜ਼ ਜਿਹੜੀ ਹਾਲੇ ਤੱਕ ਵੀ ਪੁਲਿਸ ਦੇ ਲਈ ਉਹਨਾਂ ਦੇ ਗਲੇ ਦੀ ਵੱਡੀ ਹੱਡੀ ਬਣੀ ਹੋਈ ਸੀ, ਉਹ ਇਹ ਸੀ ਕਿ ਇਹਨਾਂ ਕਤਲਾਂ ਦੇ ਪਿੱਛੇ ਕਾਰਨ ਉਹਨਾਂ ਦੇ ਕੋਲੇ ਕੋਈ ਵੀ ਮੋਟਿਵ ਨਹੀਂ ਸੀ। ਮੋਟਿਵ ਤੋਂ ਬਿਨਾਂ ਉਹ ਬ੍ਰਾਇਨ ਦੇ ਉੱਪਰ ਕੇਸ ਅਦਾਲਤ ਦੇ ਵਿੱਚ ਫਾਈਲ ਕਰ ਸਕਦੇ ਸੀ, ਪਰ ਉਸ ਕੇਸ ਨੂੰ ਓਨਾ ਜ਼ਿਆਦਾ ਸਟਰੋਂਗ ਨਹੀਂ ਮੰਨਿਆ ਜਾਂਦਾ। ਤਾਂ ਹੁਣ ਪੁਲਿਸ ਵਾਲੇ ਬ੍ਰਾਇਨ ਕੋਲਬਰਗਰ ਦਾ ਇਹਨਾਂ ਚਾਰਾਂ ਨੌਜਵਾਨਾਂ ਦੇ ਨਾਲ ਕੋਈ ਨਾ ਕੋਈ ਕਨੈਕਸ਼ਨ ਬਣਾਉਣ ਦੀ ਕੋਸ਼ਿਸ਼ ਕਰਨਾ ਸ਼ੁਰੂ ਕਰਦੇ ਆ। ਜਦੋਂ ਬ੍ਰਾਇਨ ਕੋਲਬਰਗਰ ਦੇ ਫੋਨ ਨੂੰ ਹੋਰ ਜ਼ਿਆਦਾ ਖੰਗਾਲਿਆ ਜਾਂਦਾ ਤਾਂ ਇਹ ਪਤਾ ਲੱਗਦਾ ਕਿ ਪਿਛਲੇ 1 ਮਹੀਨੇ ਦੇ ਅੰਦਰ ਅੰਦਰ ਹੀ ਤਕਰੀਬਨ 12 ਵਾਰ ਉਹ ਕਿੰਗ ਰੋਡ ਦੇ ਉੱਪਰ ਦੇ ਇਸ ਘਰ ਦੇ ਕੋਲੋਂ ਦੀ ਲੰਘਦਾ ਵਾ ਜਾਂ ਉੱਥੇ ਬਹੁਤ ਟਾਈਮ ਤੱਕ ਰੁਕਦਾ ਵਾ।
ਅਗਲਾ ਜਿਹੜਾ ਕਨੈਕਸ਼ਨ ਹੈ, ਉਹ ਉਸ ਰੈਸਟੋਰੈਂਟ ਦਾ ਕਨੈਕਸ਼ਨ ਬਣਦਾ ਜਿੱਥੇ ਮੈਡੀਸਨ ਤੇ ਕਾਇਲ ਦੋਨੇ ਜਾਣੀਆਂ ਕੰਮ ਕਰਦੀਆਂ ਸੀ, ਕਿਉਂਕਿ ਇਹ ਇੱਕ ਵੇਗਨ ਰੈਸਟੋਰੈਂਟ ਸੀ ਤੇ ਪੂਰੇ ਮਾਸਕੋ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਸੀ। ਤੇ ਪੁਲਿਸ ਨੂੰ ਇੱਕ ਅਜੀਬ ਚੀਜ਼ ਪਤਾ ਲੱਗਦੀ ਆ ਕਿ ਬ੍ਰਾਇਨ ਕੋਲਬਰਗਰ ਵੀ ਇੱਕ ਵੇਗਨ ਆ ਤੇ ਵੇਗਨ ਫੂਡ ਹੀ ਖਾਂਦਾ ਸੀ। ਤਾਂ ਬਹੁਤ ਸਾਰੇ ਲੋਕਾਂ ਨੇ ਇੱਥੋਂ ਇਹ ਕਿਆਸਰਾਈ ਲਾਈ ਕਿ ਬਹੁਤ ਜ਼ਿਆਦਾ ਪੋਸਿਬਿਲਿਟੀ ਹੈ ਕਿ ਉਸ ਰੈਸਟੋਰੈਂਟ ਦੇ ਵਿੱਚ ਬ੍ਰਾਇਨ ਅਕਸਰ ਜਾਂਦਾ ਹੋਵੇ ਤੇ ਉੱਥੇ ਜਾ ਕੇ ਇਹਨਾਂ ਦੋਨੇ ਲੜਕੀਆਂ ਦੇ ਵੱਲ ਉਹ ਅਟਰੈਕਟ ਹੋਇਆ, ਤੇ ਸ਼ਾਇਦ ਇਹੀ ਕਾਰਨ ਸੀ ਕਿ ਸਭ ਤੋਂ ਪਹਿਲਾਂ ਕਤਲ ਵਾਲੀ ਰਾਤ ਉਹ ਸਿੱਧਾ ਕਾਈਲੀ ਤੇ ਮੈਡੀਸਨ ਦੇ ਕਮਰੇ ਦੇ ਵਿੱਚ ਜਾਂਦਾ, ਜਿਹੜਾ ਕਿ ਸਭ ਤੋਂ ਟੌਪ ਫਲੋਰ ਦੇ ਉੱਪਰ ਸੀ। ਉਹਨਾਂ ਨੂੰ ਕਤਲ ਕਰਨ ਤੋਂ ਬਾਅਦ ਫਿਰ ਉਹ ਅਗਲੇ ਦੋ ਜਣੇ ਨੂੰ ਕਤਲ ਕਰਦਾ ਤੇ ਜਦੋਂ ਕਿ ਡਾਇਲਨ ਨੂੰ ਜ਼ਿੰਦਾ ਛੱਡ ਕੇ ਉਹਦੇ ਬਿਲਕੁਲ ਕੋਲੋਂ ਦੀ ਆਰਾਮ ਦੇ ਨਾਲ ਲੰਘ ਜਾਂਦਾ ਵਾ। ਪਰ ਕੁਝ ਹੋਰ ਲੋਕ ਨੇ ਜਿਹੜੇ ਇਸ ਥਿਉਰੀ ਨੂੰ ਸਹੀ ਨਹੀਂ ਮੰਨਦੇ। ਉਹਨਾਂ ਦੇ ਵਿੱਚੋਂ ਇੱਕ ਨੇ ਬ੍ਰਾਇਨ ਦੇ PhD ਕਰਨ ਦੇ ਦੌਰਾਨ ਦੇ ਉਹਦੇ ਖੁਦ ਦੇ ਟੀਚਰ ਡਾਕਟਰ ਕੈਥਰੀਨ ਰਾਮਸਲੈਂਡ। ਕੈਥਰੀਨ ਰਾਮਸਲੈਂਡ ਇੱਕ ਲੈਜੈਂਡਰੀ ਫੋਰੈਂਸਿਕ ਐਕਸਪਰਟ ਮੰਨੇ ਗਏ ਆ। ਬਹੁਤ ਸਾਰੇ ਕੇਸਾਂ ਦੇ ਵਿੱਚ ਪੁਲਿਸ ਵਾਲੇ ਨੇ ਉਹਨਾਂ ਦੀਆਂ ਸੇਵਾਵਾਂ ਲਈਆਂ ਨੇ। ਤੇ ਨਾਲ ਦੀ ਨਾਲ ਹੀ ਬ੍ਰਾਇਨ ਦੇ ਨਾਲ ਹੀ PhD ਕਰਨ ਵਾਲਾ ਜੋਸ਼ ਫੈਰੇਰੋ। ਕੈਥਰੀਨ ਰਾਮਸਲੈਂਡ ਤੇ ਜੋਸ਼ ਫੈਰੇਰੋ, ਇਹ ਦੋਨੇ ਜਾਣੇ ਇਹ ਕਹਿੰਦੇ ਨੇ ਕਿ ਜਦੋਂ ਕੋਈ ਇਨਸਾਨ ਪੈਦਾ ਹੁੰਦਾ ਤਾਂ ਉਸੇ ਟਾਈਮ ਦੇ ਉੱਪਰ ਉਹਦੇ ਦਿਮਾਗ ਦੀ ਕੋਡਿੰਗ ਕਿਸੇ ਨਾ ਕਿਸੇ ਤਰ੍ਹਾਂ ਦੀ ਹੋਈ ਹੁੰਦੀ ਆ। ਜਿਵੇਂ ਕਿ ਆਪਾਂ ਅਕਸਰ ਕਹਿੰਦੇ ਆ ਕਿ ਇੱਕ ਬੱਚਾ ਇੱਕ ਸਾਫ਼ ਸਲੇਟ ਹੁੰਦੀ ਹੈ ਜਿਹਦੇ ਉੱਪਰ ਕੁਝ ਵੀ ਲਿਖਿਆ ਜਾ ਸਕਦਾ, ਪਰ ਅਸਲ ਦੇ ਵਿੱਚ ਉਹ ਸਹੀ ਨਹੀਂ ਹੈ। ਸਾਡਾ ਦਿਮਾਗ ਆਲਰੇਡੀ ਬਚਪਨ ਤੋਂ ਹੀ ਜਾਂ ਪੈਦਾ ਹੋਣ ਤੋਂ ਹੀ ਬਾਕੀ ਦੁਨੀਆ ਤੋਂ ਬਿਲਕੁਲ ਡਿਫਰੈਂਟ ਤਰੀਕੇ ਦੇ ਨਾਲ ਦੁਨੀਆ ਨੂੰ ਦੇਖਣਾ ਤੇ ਬਿਹੇਵ ਕਰਨਾ ਸ਼ੁਰੂ ਕਰਦਾ ਵਾ। ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਦਿਮਾਗ ਦੀ ਇਹ ਕੋਡਿੰਗ ਬਹੁਤ ਹੀ ਜ਼ਿਆਦਾ ਅਜੀਬ ਹੁੰਦੀ ਆ। ਉਹ ਪੂਰੀ ਦੁਨੀਆ ਨੂੰ ਬਿਲਕੁਲ ਇੱਕ ਵੱਖਰੀ ਨਜ਼ਰ ਤੋਂ ਦੇਖਦੇ ਆ। ਅੱਗੇ ਕੈਥਰੀਨ ਰਾਮਸਲੈਂਡ ਤੇ ਜੋਸ਼ ਫਰੇਰੋ ਇਹ ਕਹਿੰਦੇ ਆ ਕਿ ਇਹਨਾਂ ਲੋਕਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਹੁੰਦੀ, ਕਿਸੇ ਦੇ ਪ੍ਰਤੀ ਵੀ ਕੋਈ ਦਇਆ, ਕੋਈ ਤਰਸ ਇਹਨਾਂ ਦੇ ਵਿੱਚ ਨਹੀਂ ਹੁੰਦਾ ਤੇ ਇਹਨਾਂ ਨੂੰ ਆਪਣੇ ਕਿਸੇ ਵੀ ਕੀਤੇ ਹੋਏ ਦਾ ਪਛਤਾਵਾ ਵੀ ਨਹੀਂ ਹੁੰਦਾ। ਇਹਦੀ ਸਭ ਤੋਂ ਵੱਡੀ ਉਦਾਹਰਣ ਹੈਗੀ ਆ ਅਮਰੀਕਾ ਦਾ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਬਦਨਾਮ ਸੀਰੀਅਲ ਕਿਲਰ ਜੈਫਰੀ ਡੈਮਰ। ਈਵਨ ਆਪਣੀ ਗ੍ਰਿਫਤਾਰੀ ਤੋਂ ਬਾਅਦ ਜੈਫਰੀ ਡੈਮਰ ਨੇ ਇਹ ਖੁਦ ਸਵੀਕਾਰ ਕੀਤਾ ਕਿ ਮੇਰਾ ਸਿਰਫ ਇੱਕੋ ਇੱਕ ਇਲਾਜ ਹੈ ਕਿ ਤੁਸੀਂ ਮੈਨੂੰ ਛੇਤੀ ਤੋਂ ਛੇਤੀ ਮੌਤ ਦੀ ਸਜ਼ਾ ਦੇ ਦਿਓ। ਜੇ ਤੁਸੀਂ ਮੈਨੂੰ ਇੱਥੋਂ ਬਾਹਰ ਕੱਢੋਗੇ ਤਾਂ ਮੈਂ ਦੁਬਾਰਾ ਕਤਲ ਕਰਨੇ ਸ਼ੁਰੂ ਕਰ ਦੂੰਗਾ, ਮੈਂ ਇਸ ਚੀਜ਼ ਨੂੰ ਰੋਕ ਨਹੀਂ ਸਕਦਾ। ਇਹ ਸਿਰਫ ਜੈਫਰੀ ਡੈਮਰ ਦੀ ਨਹੀਂ, ਬਹੁਤ ਸਾਰੇ ਸੀਰੀਅਲ ਕਿਲਰਸ ਦੀ, ਕਾਤਲਾਂ ਦੀ ਇਹੀ ਕਹਾਣੀ ਆ, ਇਹੀ ਉਹਨਾਂ ਦੀ ਦੁਨੀਆ ਹੈ। ਪੁਲਿਸ ਵਾਲੇ ਜਦੋਂ ਬ੍ਰਾਇਨ ਦੇ ਬਾਰੇ ਦੇ ਵਿੱਚ ਹੋਰ ਜ਼ਿਆਦਾ ਇਨਵੈਸਟੀਗੇਟ ਕਰਦੇ ਆ ਤਾਂ ਉਹਨਾਂ ਨੂੰ ਰੈਡਿਟ ਦੇ ਉੱਪਰ ਉਹਦੀ ਪਾਈ ਹੋਈ ਇੱਕ ਪੋਸਟ ਮਿਲਦੀ ਆ, ਜਿਹਦੇ ਤੋਂ ਜੋਸ਼ ਫੈਰੇਰੋ ਤੇ ਕੈਥਰੀਨ ਰਾਮਸਲੈਂਡ ਦੀ ਇਸ ਥਿਉਰੀ ਨੂੰ ਹੋਰ ਵੀ ਜ਼ਿਆਦਾ ਬਲ ਮਿਲਦਾ। ਉਸ ਪੋਸਟ ਦੇ ਵਿੱਚ ਬ੍ਰਾਇਨ ਕੋਲਬਰਗਰ ਬਹੁਤ ਸਾਰੇ ਲੋਕਾਂ ਨੂੰ ਇਨਵਾਈਟ ਕਰਦਾ ਵਲੰਟੀਅਰਲੀ। ਕਿੰਨਾ ਲੋਕਾਂ ਨੂੰ? ਜਿਹੜੇ ਪਹਿਲਾਂ ਕਤਲਾਂ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਰਹਿ ਚੁੱਕੇ ਆ।
ਉਹ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਆਪਣੇ ਤਜਰਬੇ ਸਾਂਝੇ ਕਰੋ, ਤੁਸੀਂ ਕਿਸ ਤਰ੍ਹਾਂ ਦੇ ਨਾਲ ਆਪਣੇ ਸ਼ਿਕਾਰ ਨੂੰ ਚੁਣਿਆ, ਜਦੋਂ ਤੁਸੀਂ ਆਪਣੇ ਸ਼ਿਕਾਰ ਦੇ ਕੋਲ ਗਏ ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕੀਤਾ ਤੇ ਉਸ ਤੋਂ ਬਾਅਦ ਤੁਸੀਂ ਕਿਵੇਂ crime ਸੀਨ ਤੋਂ ਬਾਹਰ ਆਏ ਤੇ crime ਸੀਨ ਤੋਂ ਬਾਹਰ ਆਉਣ ਦੇ ਟਾਈਮ ਤੁਸੀਂ ਕੀ ਸੋਚ ਰਹੇ ਸੀ। ਇਸ ਟਾਈਮ ਇਸ ਕੇਸ ਦੀ ਅਪਡੇਟ ਇਹ ਹੈਗੀ ਆ ਕਿ 2025 ਉਹ ਸਾਲ ਆ ਜਦੋਂ ਜ਼ਿਆਦਾਤਰ ਲੋਕਾਂ ਨੂੰ ਇਹ ਲੱਗ ਰਿਹਾ ਕਿ ਇਹ ਕੇਸ ਬੰਦ ਹੋ ਜਾਊਗਾ, ਕਿਉਂਕਿ ਇਸ ਸਾਲ ਤੋਂ ਇਹਦੀ ਪੂਰੀ ਦੀ ਪੂਰੀ ਸੁਣਵਾਈ ਸ਼ੁਰੂ ਹੋਣ ਜਾ ਰਹੀ ਹੈ। 31 2025 ਦਾ ਦਿਨ ਦਿੱਤਾ ਗਿਆ ਹੈ ਜਿਊਰੀ ਦਾ ਸਿਲੈਕਸ਼ਨ ਕਰਨ ਲਈ ਤੇ ਉਸ ਤੋਂ ਬਾਅਦ 15 ਅਗਸਤ ਦੇ ਦਿਨ ਤੋਂ ਇਸ ਕੇਸ ਦਾ ਮੁਕੱਦਮਾ ਸ਼ੁਰੂ ਹੋ ਜਾਊਗਾ। ਤਾਂ ਇਹ ਸੀਗਾ ਜੀ ਪੂਰਾ ਦਾ ਪੂਰਾ ਇਹ ਕੇਸ, ਇਹ ਸੀਗੀ ਪੂਰੀ ਜਾਣਕਾਰੀ ਇਦਾਹੋ ਦੇ ਉਹਨਾਂ 4 ਸਟੂਡੈਂਟਸ ਦੇ ਕਤਲ ਦੀ ਤੇ ਉਹਨਾਂ ਨੂੰ ਕਤਲ ਕਰਨ ਵਾਲੇ ਬ੍ਰਾਇਨ ਕੋਲਬਰਗਰ ਦੀ। ਤੁਹਾਡੇ ਜੋ ਵੀ ਵਿਚਾਰ ਨੇ ਇਸ ਪੂਰੇ ਦੇ ਪੂਰੇ ਕੇਸ ਬਾਰੇ, ਕੀ ਕਾਰਨ ਅਸਲ ਦੇ ਵਿੱਚ ਹੋ ਸਕਦਾ ਤੁਹਾਡੇ ਅਕੋਰਡਿੰਗ, ਜਾਂ ਤੁਸੀਂ ਜੋ ਵੀ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।